ਸਾਡਾ ਬਿਹੇਵੀਅਰ ਭਰਦਾ, ਸਾਡਾ action and reaction environment create ਕਰਦਾ। ਚਲੋ ਅਸੀਂ ਬਾਕੀ ਤਾਂ ਕੁਦਰਤ ਦੇ ਇਨਵਾਇਰਨਮੈਂਟ ਨਾਲ ਤਾਂ ਖਿਲਵਾੜ ਪੈਦਾ ਕਰ ਹੀ ਰਹੇ ਹਾਂ, ਬਟ ਘਰਾਂ ਦਾ, ਆਫਿਸ ਦਾ, ਕੰਮਕਾਰ ਜਿੱਥੇ ਕਰ ਰਹੇ ਹੋ, ਜਿੱਥੇ ਸ਼ੂਟਿੰਗ ਕਰਦੇ ਹੋ, ਮੈਂ ਰਾਣਾ ਉੱਥੇ ਕਿਵੇਂ ਬਿਹੇਵ ਕਰਦਾ, ਰਾਣੇ ਦਾ ਆਪਣੇ ਡਾਇਰੈਕਟਰ ਨਾਲ, ਕੋ ਆਰਟਿਸਟ ਨਾਲ, ਅਸਿਸਟੈਂਟ ਨਾਲ, ਮੇਕਅਪ ਆਰਟਿਸਟ ਨਾਲ, ਵੈਨਟੀ ਵੈਨ ਨਾਲ, ਵੈਨਟੀ ਬੁਆਏ ਨਾਲ, ਡਰਾਈਵਰ ਨਾਲ, ਹੈ ਨਾ, ਜਿਹੜੇ ਸਪੋਟ ਬੁਆਏ ਨੇ, ਸਫਾਈ ਕਰਨ ਵਾਲੇ ਨੇ, ਉੱਥੇ ਸਿਕਿਉਰਿਟੀ ਵਾਲੇ ਨੇ, ਉਹਨਾਂ ਦਾ ਰਾਣੇ ਦਾ ਕਿਹੋ ਜਿਹਾ ਬਿਹੇਵੀਅਰ ਹੈ, ਖਾਣਾ ਬਣਾਉਣ ਵਾਲਿਆਂ ਨਾਲ ਰਾਣੇ ਦਾ ਕਿਹੋ ਜਿਹਾ ਬਿਹੇਵੀਅਰ ਹੈ। ਇਹ ਤੁਸੀਂ ਇਹੀ ਨੇ। ਘਰੇ ਤੁਸੀਂ ਮਾੜੀ ਜਿਹੀ ਗੱਲ 'ਤੇ ਗੁੱਸਾ ਆ ਗਿਆ, ਬੜਾ ਆਹ ਕਰੋ ਆਹ ਕਰੋ, ਜਵਾਕ ਵੀ ਦਹਿਲ ਜਾਂਦੇ ਨੇ, ਹੋਰ ਹੋ ਜਾਂਦੇ ਨੇ। ਘਰ ਦਾ ਮਾਹੌਲ, ਇਨਵਾਇਰਮੈਂਟ ਕਿਹਨੇ ਖਰਾਬ ਕੀਤਾ? ਫਿਰ ਸਾਨੂੰ ਆਉਣ ਵਾਲੇ ਸਮੇਂ ਵਿੱਚ ਉਹ ਰਿਵਰਸ ਹੋ ਕੇ ਮਿਲਦਾ। ਸੋ ਮੈਂ ਲਾਈਫ ਨੂੰ ਇੱਦਾਂ ਲੈਂਦਾ, ਪਰ ਮੈਂ ਇਹ ਗੱਲਾਂ ਸਮਝ ਲਈਆਂ, ਸਿੱਖ ਲਈਆਂ, ਕੁਝ ਗੱਲਾਂ ਕਿਤਾਬਾਂ 'ਚ ਆ ਗਈਆਂ, ਜ਼ਿੰਦਗੀ ਜ਼ਿੰਦਾਬਾਦ 'ਚ ਆ ਗਿਆ, ਇਹ ਆ ਗਿਆ, ਉਹ ਆ ਗਿਆ, ਮੈਂ ਜ਼ਿੰਦਾਬਾਦ ਕਿਤਾਬ ਆ ਗਈ। ਯਾਰ ਕੁਛ ਗੱਲਾਂ ਕਿਤਾਬਾਂ ਰਾਹੀਂ ਕਰ ਨਹੀਂ ਹੋ ਰਹੀਆਂ। ਫਿਲਮਾਂ ਵਾਲੇ ਕਹਿੰਦੇ ਇਹ ਗੱਲਾਂ ਕਰਨ ਦਾ ਫਾਇਦਾ ਹੀ ਕੋਈ ਨਹੀਂ, ਸਕ੍ਰਿਪਟ ਦੇ ਵਿੱਚ ਕਾਟਾ ਮਾਰ ਦਿੰਦੇ ਨੇ, ਲੈਕਚਰ ਲੱਗਦਾ ਭਾਈ, ਛੱਡੋ, ਇਹ ਕਿਹਨੇ ਸੁਣਨੀ, ਇੰਨਾ ਟਾਈਮ ਨਹੀਂ ਹੁੰਦਾ ਭਾਈ ਇਹ ਕਹਾਣੀ ਨਾ। ਯਾਰ ਜਿਹੜੀਆਂ ਮਹਿਫਲਾਂ ਦੀ ਗੱਲ ਮੈਂ ਕਰਦਾ, ਮਹਿਫਲ 'ਚ ਮੈਨੂੰ ਐਪਰੀਸ਼ੀਏਟ ਕੀਤਾ ਜਾਂਦਾ ਉਸ ਗੱਲ 'ਤੇ, ਜਾਂ ਕਿਤੇ ਮੈਂ ਸਕੂਲ ਕਾਲਜ ਗੱਲ ਕਰਦਾ, ਐਪਰੀਸ਼ੀਏਟ ਕਰਦਾ, ਅਤੇ ਕਿਵੇਂ ਕਹੀ ਜਾ ਸਕਦੀ ਹੈ। ਮੈਂ ਲਿਖਣਾ ਜਾਂ ਸ਼ੁਰੂ ਕੀਤਾ, ਜਸਵੰਤ ਜ਼ਫਰ ਹੋਰਾਂ ਨਾਲ ਗੱਲ ਕੀਤੀ ਕਿ ਨਾ ਇੱਕ ਮੈਂ ਕਿਹਾ ਇੱਕ ਮਾਸਟਰ ਦਾ ਕਿਰਦਾਰ ਬਣਾਓ, ਮਾਸਟਰ ਨੂੰ ਲੋਕ ਸੁਣ ਲੈਂਦੇ ਨੇ। ਔਰ ਮੈਂ ਇੱਕ ਹਮੇਸ਼ਾ ਸ਼ਬਦ ਵਰਤਦਾ ਹੁੰਦਾ ਸੀ ਵੀ ਟੀਚਿੰਗ ਦੀ ਬਹੁਤ ਘਾਟ ਆ, ਟੀਚਰ ਨਹੀਂ ਵਧੀਆ ਮਿਲਦਾ। ਹੁਣ ਪਾਪਾ ਜੀ ਨੂੰ ਸੁਣਨਾ ਜਾਂ ਹੋਰ ਅਤੇ ਘਰ ਦਾ ਮਾਹੌਲ ਮਾਸਟਰਾਂ ਵਾਲਾ, ਜਿਵੇਂ ਪਾਪਾ ਬਿਹੇਵ ਕਰਦੇ ਦੱਸਦੇ, ਤਾਂ ਇੱਕ ਮਾਸਟਰ ਦਾ ਕਿਰਦਾਰ ਜਿਹਾ ਬਣਨ ਲੱਗ ਗਿਆ। ਸੋਲੋ ਨਾਟਕ ਲਿਖ ਰਿਹਾ ਸੀ, ਉਹ ਵਿੱਚ ਵਿਦਿਆਰਥੀ ਆ ਵੜਿਆ ਇੱਕ। ਲਿਖੀ ਤਾਂ ਮੈਂ ਗਿਆ, ਮੈਂ ਸੋਚਿਆ ਮੈਂ ਵਿਦਿਆਰਥੀ ਕਿਹਨੂੰ ਬਣਾਊਂਗਾ, ਕੈਨੇਡਾ ਬੈਠਾ ਬੇਸਮੈਂਟ 'ਚ ਰਿਹਰਸਲ ਇਕੱਲੇ ਨੇ ਕਰਨੀ। ਫਿਰ ਮੈਂ ਕਿਹਾ ਰਾਜਵੀਰ ਬੋਪਾਰਾਏ ਨਾਲ ਸੰਪਰਕ, ਮੈਂ ਉਹਨੂੰ ਸਕ੍ਰਿਪਟ ਭੇਜਤੀ ਵੀ ਤੂੰ ਉੱਥੇ ਬੈਠਾ ਯਾਦ ਕਰ, ਉਹਨੇ ਉਹਨੇ ਸ਼ੋਅ ਕਰਾਉਣੇ ਸੀਗੇ। ਕਹਿੰਦਾ ਅੱਛਾ ਮੈਂ ਵੀ ਕਰੂੰਗਾ ਐਤਕੀ, ਮੈਂ ਕਿਹਾ ਤੁਸੀਂ ਵੀ ਕਰੋਗੇ। ਮੈਂ ਕਿਹਾ ਤੇਰੇ ਕੋਲ ਮੈਂ ਤਿੰਨ ਦਿਨ ਪਹਿਲਾਂ ਆਊਂਗਾ, ਆਪਾਂ ਰਿਹਰਸਲ ਕਰਾਂਗੇ ਉੱਥੇ। ਫਿਰ ਉੱਥੇ ਰਿਹਰਸਲ ਕੀਤੀ। ਮੈਨੂੰ ਐਂ ਸੀ ਗੱਲ ਵੀ ਥੀਏਟਰ ਨਾ ਐਂਟਰਟੇਨਮੈਂਟ ਤਾਂ ਦਵੀ ਦਵੇ, ਜਿਹੜੀਆਂ ਗੱਲਾਂ ਨੂੰ ਰਾਣੇ ਨੇ ਸੁਧਾਰ ਰਾਣੇ ਨੂੰ ਸੁਧਾਰਿਆ ਹੈ, ਜਿਹੜੇ ਥੋਟਸ ਨਾਲ ਰਾਣਾ ਲੀਹ 'ਤੇ ਪਿਆ, ਜਿਹੜੇ ਥੋਟਸ ਨਾਲ ਰਾਣਾ ਜਿਉਣ ਦਾ ਆਨੰਦ ਲੈ ਰਿਹਾ ਹੈ, ਜਿਹੜੇ ਵਿਚਾਰ ਨੇ ਰਾਣੇ ਨੂੰ ਊਰਜਾ ਦਿੱਤੀ ਹੈ, ਜਿਹੜੇ ਵਿਚਾਰ ਨੇ ਰਾਣੇ ਨੂੰ ਇਹ ਕਹਿਤਾ ਕਿ ਮੈਂ ਉਸ ਦਿਨ ਬੁੜਾ ਹੋਊਂਗਾ ਜਿਸ ਦਿਨ ਮੈਂ ਰੰਗਾਂ ਦਾ ਆਨੰਦ ਲੈਣੋਂ ਹਟ ਗਿਆ, ਮੈਂ ਉਸ ਦਿਨ ਬੁੜਾ ਹੋਊਂਗਾ ਜਿਸ ਦਿਨ ਮੈਂ ਯਾਰਾਂ ਦੋਸਤਾਂ ਨੂੰ ਓਏ ਕਹਿ ਕੇ ਬੁਲਾਉਣੋਂ ਹਟ ਗਿਆ, ਮੈਂ ਉਸ ਦਿਨ ਬੁੜਾ ਹੋਊਂਗਾ ਜਿਸ ਦਿਨ ਮੈਨੂੰ ਕੋਈ ਕਵਿਤਾ ਚੰਗੀ ਲੱਗਣੋਂ ਹਟ ਗਈ, ਮੈਂ ਉਸ ਦਿਨ ਬੁੜਾ ਹੋ ਜਾਊਂਗਾ ਜਿਸ ਦਿਨ ਮੈਂ ਆਪਣੀ ਵਾਈਫ ਦੀ ਜਾਂ ਖੂਬਸੂਰਤ ਔਰਤ ਦੀ ਤਾਰੀਫ ਨਹੀਂ ਕਰੂੰਗਾ, ਮੈਂ ਉਸ ਦਿਨ ਬੁੜਾ ਹੋ ਜਾਊਂਗਾ ਜਿਸ ਦਿਨ ਮੈਂ ਬੱਚਿਆਂ ਨਾਲ ਖੇਡ ਕੇ ਸਵਾਦ ਨਹੀਂ ਲਊਂਗਾ। ਮੈਂ ਉਸ ਦਿਨ ਬੁੜਾ ਹੋ ਜਾਊਂਗਾ ਜਿਸ ਦਿਨ ਮੈਨੂੰ ਦੀਵਾਲੀ ਦੇ ਚੱਲਦੇ ਪਟਾਕੇ ਜਾਂ ਲੱਗੀ ਹੋਈ ਰੌਸ਼ਨੀ ਆਨੰਦ ਦੇਣੋਂ ਹਟ ਜੂਗੀ, ਹੈ ਨਾ। ਮੈਂ ਉਸ ਦਿਨ ਬੁੜਾ ਹੋ ਜਾਊਂਗਾ ਜਿੱਦੇ ਮੈਂ ਕਹੂੰਗਾ ਯਾਰ ਵੀ ਅੱਜ ਨਵਾਂ ਸਾਲ ਚੜ੍ਹਿਆ, ਅੱਛਾ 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 ਠੀਕ ਹੈ, ਬਹੁਤ ਨਵੇਂ ਸਾਲ ਦੀ ਪਾਰਟੀ ਕਰਦੇ ਹਾਂ। ਜਦੋਂ ਮੈਂ ਜਸ਼ਨ ਜੇ ਮਨਾਉਣੋਂ ਹਟ ਜਾਊਂਗਾ ਨਾ, ਮੈਂ ਬੁੜਾ ਹੋ ਜਾਊਂ। ਪਰ ਜੇ ਰਾਣੇ ਨੇ ਇਹ ਆਪਣੇ ਕੋਲ ਹੀ ਲੈ ਕੇ ਆਇਆ ਇਕੱਲਾ, ਤਾਂ ਫਿਰ ਕੀ ਫਾਇਦਾ ਹੈ? ਤਾਂ ਫਿਰ ਗੁਰੂ ਸਾਹਿਬ ਨੇ ਕਿਹਾ ਕਿ ਵੰਡ ਕੇ ਛਕਣਾ ਚਾਹੀਦਾ, ਹੈ ਨਾ। ਇਕੱਲਾ ਅਨਾਜ ਹੀ ਨਹੀਂ, ਖਿਆਲ ਤਾਂ ਵੰਡ, ਵਿਚਾਰ ਵੰਡਣ ਦੀ ਗੱਲ ਤਾਂ ਬਹੁਤ ਵੱਡੀ ਹੈ।
ਵਿਚਾਰ ਵੀ ਤਾਂ ਵੰਡੋ।
ਫਿਰ ਉਦੋਂ ਮਾਸਟਰ ਜੀ ਦਾ ਜਨਮ ਹੁੰਦਾ ਅਤੇ ਡਰ ਬਹੁਤ ਸੀ ਪਹਿਲੇ ਸ਼ੋਅ ਵੇਲੇ ਔਟਵਾ।
ਹੂੰ। ਹਰ ਇੱਕ ਬੰਦੇ ਦੇ, ਮੈਂ ਇਹ ਇਹ ਗੱਲ ਤੇ ਜ਼ਰੂਰ ਜਵਾਬ ਦਿਓ, ਕੋਈ ਵੀ ਬੰਦਾ ਹੈ, ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ, ਚਾਹੇ ਕੋਈ ਦੁਕਾਨ ਸ਼ੁਰੂ ਕਰਨੀ ਚਾਹੁੰਦਾ ਹੈ, ਚਾਹੇ ਕੋਈ ਹੋਰ ਪ੍ਰੋਫੈਸ਼ਨ ਸ਼ੁਰੂ ਕਰਨਾ, ਉਹਦਾ ਇੱਕ ਇੱਕ ਫੀਅਰ ਹੁੰਦਾ ਹੈ ਵੀ ਮੈਂ ਫੇਲ ਨਾ ਹੋ ਜਾ।
ਹੂੰ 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 ਹਾਂ, ਮੈਨੂੰ ਐ ਸੀ ਵੀ ਯਾਰ ਮੈਂ ਕਰਦਾ ਰਿਹਾ, ਪਰ ਇਹ ਨਾਟਕ ਇਸ ਤਰ੍ਹਾਂ ਦਾ ਵੀ ਯਾਰ ਜੇ ਰਿਜੈਕਟ ਹੋ ਗਿਆ,
ਜਿਵੇਂ ਤੁਸੀਂ ਗੱਲ ਕੀਤੀ, ਤੁਹਾਡੇ ਮਨ 'ਚ ਵੀ ਇਹੀ ਹੋਊ, ਲੋਕਾਂ ਨੇ ਪਸੰਦ ਨਾ ਕੀਤਾ,
ਪੈਸਾ ਵੀ ਲਾਇਆ, ਟਿਕਟਾਂ ਵੀ ਲਾ ਕੇ ਆਉਣਗੇ, ਤਾਂ ਕਿਵੇਂ ਮੈਂ ਜਵਾਬ ਦਊਂਗਾ? ਫਿਰ ਅਸੀਂ ਕਿਹਾ ਵੀ ਆਪਾਂ ਨਾ ਮਾਫੀ ਮੰਗ ਲਾਂਗੇ ਅਤੇ ਜਾਂ ਆਪਾਂ ਇੱਕ ਬਿਆਨ ਦੇ ਦਾਂਗੇ ਵੀ ਜੇ ਕਿਸੇ ਨੂੰ ਚੰਗਾ ਨਹੀਂ ਲੱਗਿਆ ਆਪਣੀ ਟਿਕਟ ਦੇ ਪੈਸੇ ਵਾਪਸ ਲੈ ਲਓ। ਅਸੀਂ ਪਹਿਲਾਂ ਹੀ ਪ੍ਰਿਪੇਅਰ ਹੋ ਗਏ, ਮੈਂ ਅਤੇ ਰਾਜ।
ਪੈਸੇ ਵਾਪਸ ਕਰਨ ਲਈ ਤਿਆਰ ਹੋ ਗਏ।
ਤੇਰ੍ਹਾਂ ਨਵੰਬਰ, ਪਤਾ ਨਹੀਂ ਦਸੰਬਰ, ਤੇਰ੍ਹਾਂ ਨਵੰਬਰ ਦੋ ਹਜ਼ਾਰ ਬਾਈ, ਔਟਵਾ, ਰਾਜਧਾਨੀ ਕੈਨੇਡਾ ਦੀ ਪਹਿਲਾ ਸ਼ੋਅ।
ਅੱਛਾ।
ਕਰਾਉਣ ਵਾਲੇ ਬਿਲਕੁਲ ਨਵੇਂ, ਜਿਨ੍ਹਾਂ ਨੇ ਕਦੇ ਸ਼ੋਅ ਕਰਾਇਆ, ਉਹਨਾਂ ਨੇ ਰੱਖ ਲਿਆ ਜੀ। ਉਹ ਕਹਿੰਦੇ ਭਾਜੀ ਸ਼ੋਅ ਸੋਲਡ ਆਊਟ। ਸ਼ੋਅ ਦਾ ਦਿਲ ਧੱਕ ਧੱਕ ਕਰੇ
ਹੂੰ
ਬਾਈ। ਪਹਿਲੇ ਤਾਂ ਅਸੀਂ ਗਏ ਤਾਂ ਮੈਨੂੰ ਜਾ ਕੇ ਪਤਾ ਲੱਗਿਆ ਵੀ ਸਟੇਜ ਤਾਂ ਥੱਲੇ ਹੈ, ਫਰਸ਼ ਵਾਂਗੂ, ਰਿਹਰਸਲ ਹਾਲ ਸੀਗਾ। ਚਲੋ ਹੋਇਆ ਆਹ ਸਾਰਾ ਕੁਛ ਕਰਕੇ ਵੀ ਜਦ ਪਹਿਲੇ ਦਸ ਮਿੰਟ ਬਾਅਦ ਲਾਫਟਰ ਆਇਆ, ਥੋੜ੍ਹਾ ਜਿਹਾ ਸਕੂਨ ਹੋਇਆ। ਚਲ ਮੈਂ ਕਿਹਾ ਇਹ ਤਾਂ ਚੱਲਣਾ ਹੀ ਸੀ, ਚੁਟਕਲਾ ਜਿਹਾ ਤਾਂ ਚੱਲਣਾ ਹੀ ਸੀ, ਹਾਸੀ ਚੁਟਕਲਾ ਨਹੀਂ, ਮਤਲਬ ਕਿ ਇਸ 'ਤੇ ਹਾਸੀ ਆਉਣੀ ਸੀ, ਠੀਕ ਹੈ। ਜਦੋਂ ਨਾ ਦਵਿੰਦਰ ਬਾਈ ਜੀ ਮੈਂ ਪੂਣੀ ਕਰਦਾ, ਦਸਤਾਰ ਸਜਾਉਂਦਾ ਅਤੇ ਦਸਤਾਰ ਦੇ ਅਰਥ ਕਰਦਾ ਬਈ, ਜਦੋਂ ਕਲੈਪ ਹੋਈ ਨਾ ਅਤੇ ਦਸਤਾਰ ਸਜਾਉਣ ਤੱਕ ਸ਼ਾਬਾਸ਼ ਵਾਲੀ ਕਲੈਪ ਆਈ, ਅਮੇਜ਼ਿੰਗ, ਸਿਰ ਹੀ ਘੁੰਮ ਗਿਆ।
ਹੂੰ
ਮਤਲਬ ਮੈਂ ਟੋਪੀ ਵੀ ਘੁਮਾ ਲਾਂ, ਤੁਹਾਡੀ ਲਾਈਟ ਵਾਲਾ ਇਸ਼ਾਰਾ ਕਰ ਦਿੰਦਾ, ਮੈਂ ਠੀਕ ਕਰ ਲਾਂਗਾ।
ਬਣ ਗਈ ਗੱਲ।
ਅਮੇਜ਼ਿੰਗ।
ਅੱਛਾ
ਪੌਣੇ ਤਿੰਨ ਘੰਟੇ ਦਾ ਸ਼ੋਅ ਸੀ ਉਸ ਦਿਨ, ਕਿਉਂਕਿ ਹਜੇ ਛਾਂਗਣਾ ਸੀ ਨਾਟਕ।
ਅੱਛਾ, ਨਾਟਕ ਵੱਡਾ ਸੀ ਬਹੁਤ।
ਲਾਈਨ ਲੱਗੀ ਹੋਈ ਬਾਈ, ਸੌਰੀ ਮੈਂ ਕੱਟ ਰਿਹਾ, ਲਾਈਨ ਲੱਗੀ ਹੋਈ, ਫੋਟੋਆਂ ਖਿਚਾਉਣ, ਕਿਉਂਕਿ ਮੈਂ ਇੱਥੇ ਵੀ ਮਿਲਦਾ ਲੋਕਾਂ, ਫੋਟੋਆਂ ਖਿਚਾ ਰਹੇ ਨੇ।
ਹੂੰ
ਇੱਕ ਬਜ਼ੁਰਗ ਸਾਹਮਣੇ ਖੜ੍ਹੇ ਨੇ, ਖਾਲਸਾ ਜੀ, ਹੈਂ ਸਾਬਤ ਸੂਰਤ ਖਾਲਸਾ ਜੀ, ਚਿੱਟਾ ਸਫੈਦ ਦਾੜਾ। ਮੈਂ ਕਿਹਾ ਜੀ ਆ ਜਾਓ ਫੋਟੋ ਖਿਚਾ ਲਓ। ਕਹਿੰਦੇ ਨਹੀਂ। ਮੈਂ ਰਾਜਵੀਰ ਨੂੰ ਕਿਹਾ, ਮੈਂ ਕਿਹਾ ਵੀ ਬਾਬਾ ਕਲਾਸ ਲਊਗਾ, ਕੋਈ ਨਾ, ਮੈਂ ਕਿਹਾ ਜਿੱਥੇ ਸ਼ਾਬਾਸ਼ ਮਿਲਦੀ ਹੈ ਇਹ ਵੀ ਲੈ।
ਹਾਂ, ਕ੍ਰਿਟਿਸਿਜ਼ਮ ਵੀ ਸੁਣਨਾ ਚਾਹੀਦਾ।
ਜਦੋਂ ਚਲੇ ਗਏ, ਮੈਂ ਕਿਹਾ ਆ ਜਾਓ ਤੁਸੀਂ। ਕਹਿੰਦੇ ਹਾਂ ਹਾਂ ਠੀਕ ਆ, ਵਧੀਆ। ਮੈਂ ਠੀਕ। ਭਾਈ ਪਤਾ ਕੀ ਕਿਹਾ ਉਹਨੇ? ਕਹਿੰਦੇ ਮੈਂ ਗੁਰੂ ਘਰ ਦਾ ਪ੍ਰਧਾਨ ਹਾਂ,
ਹੂੰ
ਇਹ ਨਾਟਕ ਗੁਰੂ ਘਰ 'ਚ ਹੋ ਸਕਦਾ?
ਅੱਛਾ।
ਇਹ ਮੈਨੂੰ ਇੱਕ ਥਾਂ 'ਤੇ ਨਹੀਂ, ਇਹ ਬਹੁਤ ਥਾਵਾਂ ਤੋਂ ਸੁਣਨ ਨੂੰ ਮਿਲਿਆ ਕਿ ਤੁਸੀਂ ਜੋ ਕੰਮ ਕਰ ਰਹੇ ਹੋ, ਤੁਸੀਂ ਸਿੱਖੀ ਨਾਲ ਜੋੜ ਰਹੇ ਹੋ ਬੱਚਿਆਂ ਨੂੰ, ਅਸਲ ਗੁਰੂ ਨਾਨਕ ਦੀ ਸਿੱਖੀ ਨਾਲ ਜੋੜ ਰਹੇ ਹੋ ਬੱਚਿਆਂ ਨੂੰ।
ਹੂੰ
ਫਿਰ ਤਾਂ ਬਈ ਜਿਹੜਾ ਸ਼ੁਰੂ ਹੋਇਆ ਕੰਮ, ਇਕਾਨਵੇਂ ਸ਼ੋਅ ਕਰਤੇ ਆਪਾਂ ਹੁਣ ਤੱਕ, ਨਾਈਨਟੀ ਵਨ, ਔਰ ਬਾਰਾਂ ਮੁਲਕਾਂ 'ਚ, ਬਾਰਾਂ ਮੁਲਕਾਂ ਦੇ ਵਿੱਚ ਜਾ ਚੁੱਕਿਆ।
ਹੂੰ ਇਕਾਨਵੇਂ। ਕਿੰਨੇ ਮੁਲਕਾਂ 'ਚ? ਅੱਛਾ ਜੀ।
ਔਰ ਟਿਕਟਾਂ 'ਤੇ ਕਿਤੇ ਫ੍ਰੀ ਨਹੀਂ, ਜਿੱਥੇ ਫ੍ਰੀ ਕਰਨਾ ਆਪਣੀ ਮਰਜ਼ੀ ਨਾਲ। ਪੰਜਾਬੀ ਯੂਨੀਵਰਸਿਟੀ ਪਟਿਆਲਾ ਮਨੁੱਖਤਾ ਦੀ ਸੇਵਾ ਲਈ ਇੱਕ ਵਾਰ ਧੂਰੀ ਵਾਲਿਆਂ ਨੇ ਇੱਦਾਂ ਕੁਛ ਕੀਤੇ ਨੇ, ਜਿਹੜਾ ਆਪਣੇ ਵੱਲੋਂ ਤਸੱਲੀ ਨਾਲ ਕਿ ਉਹ ਪੈਸਾ ਜੇ ਅਸੀਂ ਨਹੀਂ ਲੈ ਰਹੇ ਤਾਂ ਜਿਹੜਾ ਉਹਨਾਂ ਨੇ ਕਮਾਉਣਾ ਉਹ ਜਾਣਾ ਕਿੱਥੇ ਹੈ, ਉਹ ਲੱਗਣਾ ਕਿੱਥੇ ਹੈ, ਹਾਂ ਉਹ ਕਿੱਥੇ ਲੱਗਣਾ।
ਹੂੰ ਮਨੁੱਖਤਾ ਦੀ ਸੇਵਾ ਤੇ ਲੱਗੇ।
ਸੋ ਬਹੁਤ ਆਨੰਦ, ਮਤਲਬ ਉਹ ਲੋਕਾਂ ਦੀ ਚਮਕ, ਉਹ ਅੱਖਾਂ, ਐਨਰਜੀ ਕਿ ਅੱਜ ਮੈਂ ਚੇਂਜ ਹੋ ਗਿਆ। ਨਾਟਕ ਤੋਂ ਬਾਅਦ ਦਸ ਦਿਨ ਬਾਅਦ ਕਿਸੇ ਦਾ ਮੈਸੇਜ ਆ ਰਿਹਾ, ਮੈਂ ਉਹ ਆਦਤ ਛੱਡਤੀ, ਮੈਂ ਅੱਗੇ ਜਾ ਕੇ ਬਾਪੂ ਨੂੰ ਜੱਫੀ ਪਾ ਲਈ, ਮੈਂ ਅੱਜ ਉਹਨੂੰ ਮਾਫ ਕਰਤਾ, ਮੇਰੇ ਅਤੇ ਮੇਰੀ ਵਾਈਫ ਦੇ ਰਿਲੇਸ਼ਨ ਬਹੁਤ ਠੀਕ ਹੋ ਗਏ, ਹੈ ਨਾ। ਔਰਤਾਂ ਦੇ ਆ ਰਹੇ ਨੇ, ਮੈਂ ਆਪਣੇ ਹਸਬੈਂਡ ਨੂੰ ਜੱਜ ਕਰਨ ਨੂੰ ਛੱਡਤਾ, ਮੈਂ ਆਹ ਕਰਨਾ, ਮੈਂ ਜ਼ਿੰਦਗੀ ਦਾ ਆਨੰਦ ਲੈਣ ਲੱਗ ਗਿਆ। ਬਾਈ ਪਤਾ ਹੀ ਨਹੀਂ, ਸਹੀ ਗੱਲ ਆ ਤੁਹਾਡੀ, ਆਉਣ ਵਾਲੇ ਸਮੇਂ ਦਾ ਪਤਾ ਨਹੀਂ ਕਾਹਦਾ ਕੀ ਚੱਕੀ ਫਿਰਦੇ ਹਾਂ ਭਾਰ, ਪਤਾ ਹੀ ਨਹੀਂ ਜਦ ਪਟਾਕਾ ਕਦੋਂ ਪੈ ਜਾਣਾ, ਫਿਰ ਕਾਹਦੀਆਂ ਗੱਲਾਂ ਲਈ ਫਿਰਦੇ ਹਾਂ ਨਾਲ। ਸੋ ਦੂਜਾ ਲੋਸ ਜਦੋਂ ਕਿਸੇ ਦਾ ਹੁੰਦਾ ਹੈ ਨਾ, ਭਾਬੀ ਜੀ ਜਦੋਂ ਨਾਟਕ ਦੇਖਣ ਗਏ ਤਾਂ ਆਪਾਂ ਨੂੰ ਪਤਾ ਆਪਾਂ ਕਿਸ ਦੌਰ ਵਿੱਚੋਂ ਗੁਜ਼ਰ ਰਹੇ ਸੀ ਭਤੀਜ ਕਰਕੇ, ਬਟ ਉਹ ਭਾਬੀ ਦਾ ਉਹ ਕਹਿਣਾ ਕਿ ਵੀਰ ਜੀ ਤੁਹਾਡਾ ਉਹ ਨਾਟਕ ਦੇਖ ਕੇ ਮੈਂ ਇੱਕ ਨਵੀਂ ਊਰਜਾ ਲੈ ਕੇ ਆਈ, ਇੱਕ ਨਵੀਂ ਸ਼ਕਤੀ ਲੈ ਕੇ ਆਈ। ਬਈ ਜਦੋਂ ਇਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਨਾ, ਤਾਂ ਮੈਨੂੰ ਲੱਗਦਾ ਕਿ ਤੁਸੀਂ ਕਾਮਯਾਬ ਹੋਏ ਹੋ। ਐਕਚੁਅਲੀ ਨਾ ਕਾਮਯਾਬੀ ਬਹੁਤ ਸਵਾਦ ਦਿੰਦੀ ਹੈ, ਕਾਮਯਾਬੀ ਸਕੂਨ ਦਿੰਦੀ ਹੈ। ਇਹ ਹੁੰਦਾ ਕਾਮਯਾਬ ਹੋਣਾ। ਕਾਮਯਾਬ ਬੰਦੇ ਕੋਲ ਹੋ ਸਕਦਾ ਕੰਮ ਘੱਟ ਹੋਵੇ, ਕਾਮਯਾਬ ਬੰਦੇ ਕੋਲ ਹੋ ਸਕਦਾ ਪੈਸਾ ਘੱਟ ਹੋਵੇ, ਪਰ ਉਹਦੇ ਕੋਲ ਸਕੂਨ ਹੁੰਦਾ। ਕਾਮਯਾਬੀ ਦੇ ਪੈਰਾਂ 'ਚ ਕਾਹਲੀ ਨਹੀਂ ਹੁੰਦੀ। ਕਾਮਯਾਬ ਬੰਦਾ ਕਿਸੇ ਨੂੰ ਜੇ ਆਪ ਵੀ ਹੈ ਨਾ, ਕਿਸੇ ਦਾ ਖੋਹ ਕੇ ਨਹੀਂ ਖਾਂਦਾ, ਉਹ ਆਪਣੇ ਹੁਨਰ ਨਾਲ ਅੱਗੇ ਵੱਧਦਾ ਅਤੇ ਉਹ ਕਿਸੇ ਨੂੰ ਰਸਤਾ ਦਿਖਾਉਂਦਾ, ਚਾਹੇ ਉਹ ਟੀਚਰ ਬਣ ਕੇ, ਚਾਹੇ ਉਹ ਬਿਜ਼ਨਸਮੈਨ ਬਣ ਕੇ, ਉਹ ਕੰਮ ਕਿਵੇਂ ਕਰਦਾ। ਸ਼ੋਹਰਤ ਦਾ ਕੀ ਹੈ? ਸ਼ੋਹਰਤ ਤਾਂ ਕਿਸੇ ਦੇ ਥੱਪੜ ਮਾਰ ਕੇ ਵੀ ਲਈ ਜਾ ਸਕਦੀ ਹੈ, ਸ਼ੋਹਰਤ ਤਾਂ ਕੱਪੜੇ ਲਾਹ ਕੇ ਵੀ ਲਈ ਜਾ ਸਕਦੀ ਹੈ, ਸ਼ੋਹਰਤ ਤਾਂ ਗਾਲਾਂ ਕੱਢ ਕੇ, ਕਿਸੇ ਦੀ ਬੇਇੱਜ਼ਤੀ ਕਰਕੇ, ਕਿਸੇ ਦਾ ਗਲਾ ਕੱਟ ਕੇ, ਕੋਈ ਬੇਈਮਾਨੀ ਕਰਕੇ, ਜਦੋਂ ਮਰਜ਼ੀ ਸ਼ੋਹਰਤ ਲੈ ਲਓ। ਕਾਮਯਾਬ ਹੋਣਾ ਉਹਦੇ ਲਈ ਤੁਹਾਨੂੰ ਹੌਲੀ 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 ਰਾਬਤਾ ਰਾਬਤਾ ਤੁਰਨਾ ਪੈਣਾ, ਅੱਗੇ ਜਾਣਾ ਪੈਣਾ, ਅੱਗੇ ਵੱਧਦੇ ਰਹਿਣਾ ਪੈਣਾ, ਸਟੈਪ ਯਾਤਰਾ ਤੁਹਾਡੀ। ਬਾਕੀ ਜਿਹੜੀ ਤੁਸੀਂ ਗੱਲ ਕਹੀ ਕਿ ਕਈ ਡਰਦੇ ਆ ਕੰਮ ਕਰਨ ਤੋਂ, ਉਹਨਾਂ ਨੂੰ ਮੈਂ ਇੱਕ ਗੱਲ ਕਹਿ ਦੇਣਾ ਅਤੇ ਤੁਹਾਡੀ ਸ਼ਾਇਦ ਬਾਈ ਰੀਲ ਵੀ ਬਣਾ ਕੇ ਪਾ ਦੇਣ।